ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਜੋ ਤਿੰਨ ਕੋਠੀਆਂ ਉਹ ਸ਼ੁਰੂ ਕੀਤੀਆਂ ਗਈਆਂ, ਅੱਜ ਨੀਂਹ ਪੱਟੀ ਹੈ। ਇਹ 100-100 ਗਜ ਦੀਆਂ ਜਿਹੜੀਆਂ ਕੋਠੀਆਂ ਨੇ, ਕਿਉਂਕਿ ਪਰਿਵਾਰਾਂ ਦੀ ਬਹੁਤ ਡਿਮਾਂਡ ਹੈ ਵੀ ਵਧੀਆ ਸੁੰਦਰ ਘਰ ਬਣਾ ਕੇ ਦਿਓ। ਤੇ ਇਹ ਜਿਹੜੀਆਂ ਅੱਜ ਤਿੰਨ ਕੋਠੀਆਂ ਜਿਹੜੀਆਂ 100-100 ਗਜ ਦੀਆਂ ਉਹ ਸ਼ੁਰੂ ਕਰ ਰਹੇ ਹਾਂ। ਅੱਜ ਪਟਾਈ ਹੋ ਰਹੀ ਹੈ। ਕੁਝ ਕੋਠੀਆਂ ਇਹ ਕਲੋਨੀ ਦੇ ਵਿੱਚ ਬਣਾ ਕੇ ਦਿੱਤੀਆਂ, ਕੁਝ ਦਾ ਕੰਮ ਚੱਲ ਰਿਹਾ। ਇਹ ਕੋਠੀਆਂ ਪਹਿਲਾਂ ਹੀ ਸੇਲ ਹੋਈਆਂ ਹੋਈਆਂ ਨੇ। ਜਿੱਦਾਂ ਇਹਦਾ ਬੈਨੀਫਿਟ ਇਹ ਹੁੰਦਾ, ਜਿੱਦਾਂ ਇੱਟ ਪਈ ਹੈ ਵਧੀਆ ਵੀ ਐ ਨੰਦੋ ਨੰਦ ਹੈ ਚਾਰੇ ਪਾਸੇ, ਮਤਲਬ ਕਿ ਵੀ ਜਿਹੜੇ ਪਰਿਵਾਰ ਆ ਉਹ ਮਟੀਰੀਅਲ ਵਾਈਜ਼ ਸਾਰਾ ਕੁਝ ਦੇਖਦੇ ਆ। ਰੇਤਾ ਪਿਆ ਵਧੀਆ, ਇੱਟਾਂ ਦੇ ਥੜੇ ਲੱਗੇ ਪਏ ਆ, ਮਤਲਬ ਪਰਿਵਾਰਾਂ ਦੇ ਹੁੰਦਿਆਂ ਦੇਖ ਰੇਖ ਦੇ ਵਿੱਚ ਜਿਹੜੀਆਂ ਕੋਠੀਆਂ ਪੂਰੀਆਂ ਤਸੱਲੀ ਬਖਸ਼ ਬਣਾ ਕੇ ਦੇ ਰਹੇ ਆ। ਸੋ ਅੱਜ ਤਿੰਨ ਕੋਠੀਆਂ ਹੋਰ ਸ਼ੁਰੂ ਕੀਤੀਆਂ ਨੇ ਤੇ ਇਸੇ ਹੀ ਤਰ੍ਹਾਂ ਵੀ ਜਿਵੇਂ ਜਿਵੇਂ ਪਰਿਵਾਰਾਂ ਦੀ ਡਿਮਾਂਡ ਹੁੰਦੀ ਹੈ, ਹੋਰ ਵੀ ਪਰਿਵਾਰ ਬਈ ਪੂਰੀਆਂ ਵਧੀਆ ਕੋਠੀਆਂ ਤਸੱਲੀ ਬਖਸ਼ ਜਿਹੜੀਆਂ ਬਣਾਈਆਂ ਵੀਆਂ, ਉਹ ਭਾਈ ਇੱਥੇ ਲੈ ਸਕਦੇ ਆ।